ਜਰਾ ਸੋਚ ਕੇ ਦੇਖੋ ਕਿ ਜਦੋਂ ਕਿਸੇ ਦੀ ਲੜਾਈ ਵਿੱਚ ਇੱਕ ਮਾਤੜ ਇਨਸਾਨ ਦਾ ਨੁਕਸਾਨ ਹੋ ਜਾਏ ਤਾਂ ਉਸ ਤੇ ਕੀ ਬੀਤੇਗੀ। ਅੱਜ ਦੀ ਕਹਾਣੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸ਼ਾਹਪੁਰ ਗੁਰਾਇਆ ਦੇ ਨੌਜਵਾਨ ਜਗਜੀਤ ਸਿੰਘ ਦੀ, ਜੋ ਆਪਣੇ ਪਿਤਾ, ਘਰਵਾਲੀ ਅਤੇ ਦੋ ਬੱਚਿਆਂ ਨਾਲ ਬੜੀ ਸੋਹਣੀ ਜ਼ਿੰਦਗੀ ਜੀ ਰਿਹਾ ਸੀ। ਪਰ ਇੱਕ ਦਿਨ ਅਚਾਨਕ ਦਿਹਾੜੀ ਉੱਤੇ ਗਏ ਨਾਲ ਕੁਝ ਅਜਿਹਾ ਵਾਪਰਿਆ ਕਿ ਜਿਸ ਨੇ ਪਰਿਵਾਰ ਦੇ ਆਰਥਿਕ ਹਾਲਾਤ ਹੀ ਬਦਲ ਕੇ ਰੱਖ ਦਿੱਤੇ। ਸਾਲ ਦੋ ਹਜ਼ਾਰ ਚੌਵੀ ਵਿੱਚ ਜਗਜੀਤ ਸਿੰਘ ਨਾਂ ਦਾ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਨਾਲ ਦੇ ਪਿੰਡ ਵਿੱਚ ਦਿਹਾੜੀ ਕਰਨ ਜਾਂਦਾ ਹੈ। ਅੱਗੋਂ ਜਿਸ ਪਰਿਵਾਰ ਦੇ ਉਹ ਘਰ ਕੰਮ ਲੱਗਾ ਸੀ, ਉਸ ਪਰਿਵਾਰ ਵਿੱਚ ਮਕਾਨ ਦੀਆਂ ਨੀਹਾਂ ਨੂੰ ਲੈ ਕੇ ਅਚਾਨਕ ਵਿਵਾਦ ਖੜਾ ਹੋ ਗਿਆ ਅਤੇ ਇਹ ਵਿਵਾਦ ਇੰਨਾ ਵੱਧ ਗਿਆ ਕਿ ਇੱਕ ਧਿਰ ਵੱਲੋਂ ਦੂਜੀ ਧਿਰ ਉੱਪਰ ਗੋਲੀ ਤੱਕ ਚਲਾ ਦਿੱਤੀ ਗਈ ਤੇ ਅਤੇ ਇਸ ਗੋਲੀ ਦਾ ਸ਼ਿਕਾਰ ਹੋਇਆ ਇਹ ਨੌਜਵਾਨ ਜਗਜੀਤ ਸਿੰਘ।
ਉੱਥੇ ਕੰਮ ਕਰਦੇ ਆ, ਕੋਈ ਘਰੇਲੂ ਉਹਨਾਂ ਦਾ ਆਪਸ ਦੇ ਵਿੱਚ ਨੀਹਾਂ ਦਾ ਵਿਵਾਦ ਸੀ ਤੇ ਉਹਦੇ ਚੱਕਰ ਵਿੱਚ ਹੀ, ਉਹਨਾਂ ਦੇ ਝਗੜੇ ਦੇ ਵਿੱਚ ਹੀ ਮੈਨੂੰ ਉਹਨਾਂ ਕੋਲ ਗੋਲੀ ਲੱਗ ਗਈ। ਅਸੀਂ ਛਡਾਉਂਦੇ ਹਾਂ ਉਹਨਾਂ ਨੂੰ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਉਹਨਾਂ ਨੇ ਰਿਵਾਲਵਰ ਕੱਢੀ ਆ ਤੇ ਬਸ ਮਾਰੀ ਤੇ ਉਹਨਾਂ ਨੇ ਆਪਸ ਦੇ ਵਿੱਚ ਹੀ ਆ, ਪਰ ਗੋਲੀ ਮੇਰੇ ਲੱਗ ਗਈ।
ਜਗਜੀਤ ਸਿੰਘ ਦੇ ਇਲਾਜ ਉੱਪਰ ਥੋੜਾ ਬਹੁਤ ਖਰਚ ਰੌਲੇ ਵਾਲੇ ਪਰਿਵਾਰ ਵੱਲੋਂ ਕੀਤਾ ਗਿਆ, ਪਰ ਨੁਕਸਾਨ ਜ਼ਿਆਦਾ ਹੋਣ ਕਾਰਨ ਉਹਨਾਂ ਵੱਲੋਂ ਇਲਾਜ ਉੱਤੇ ਪੈਸਾ ਲਾਉਣ ਤੋਂ ਇਨਕਾਰ ਕਰ ਦਿੱਤਾ ਗਿਆ ਅਤੇ ਜਿਸ ਤੋਂ ਬਾਅਦ ਜਗਜੀਤ ਦੇ ਪਰਿਵਾਰ ਦੀ ਸਾਰੀ ਜਮ੍ਹਾਂ ਪੂੰਜੀ ਉਸ ਦੇ ਇਲਾਜ ਉੱਤੇ ਲੱਗ ਗਈ।
ਤਕਰੀਬਨ ਨੌ ਦਸ ਲੱਖ ਰੁਪਈਆ ਮੇਰੇ ਤੇ ਲੱਗਾ। ਕੋਈ ਥੋੜ੍ਹੀ ਜਿਹੀ ਮਦਦ ਉਹਨਾਂ ਪਹਿਲਾਂ ਕੀਤੀ ਸਾਡੇ ਨਾਲ, ਮੁੜ ਕੇ ਉਹਨਾਂ ਨੇ ਵੀ ਭੱਜ ਗਏ। ਉਹ ਕੰਪਰੋਮਾਈਜ਼ ਕਰਨਾ ਚਾਹੁੰਦੇ, ਨਾ ਕੰਪਰੋਮਾਈਜ਼ ਹੋਈ, ਫਿਰ ਪੈਸਾ ਸਾਡਾ ਲੱਗਾ ਤੇ ਇਸ ਕਰਕੇ ਜੋ ਵੀ ਆਪਣੇ ਕੋਲ ਹੈਗੀ ਸੀ ਜਮ੍ਹਾਂ ਪੂੰਜੀ, ਉਹ ਸਾਰੀ ਇਹ ਘਟਨਾ ਦੇ ਵਿੱਚ ਹੀ ਲੰਘ ਗਈ।
ਹੁਣ ਪਰਿਵਾਰ ਦੇ ਪਾਲਣ ਪੋਸ਼ਣ ਲਈ ਜਗਜੀਤ ਸਿੰਘ ਵੱਲੋਂ khalsa aid ਕੋਲ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ khalsa aid ਨੇ ਉਸ ਦੇ ਹਾਲਾਤਾਂ ਦਾ ਜਾਇਜ਼ਾ ਲੈਂਦਿਆਂ ਉਸ ਨੂੰ ਇੱਕ ਦੁਧਾਰੂ ਪਸ਼ੂ ਲੈ ਕੇ ਦਿੱਤਾ, ਜਿਸ ਤੋਂ ਬਾਅਦ ਜਗਜੀਤ ਦੇ ਪਰਿਵਾਰਕ ਹਾਲਾਤਾਂ ਵਿੱਚ ਕੁਝ ਸੁਧਾਰ ਆਇਆ ਹੈ।
ਚਲੋ ਸਾਨੂੰ ਆਹ khalsa aid ਨੇ ਬੜੀ ਮਦਦ ਕੀਤੀ। ਚਲੋ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਦੁੱਧ ਪਾਣੀ ਤੋਂ ਵੀ ਔਖੇ ਹੋਏ ਪਏ ਆ, ਤੇ ਫਿਰ ਸਾਨੂੰ ਇਹਨਾਂ ਨੇ ਸਾਡੀ ਰਿਕੁਐਸਟ ਦੇ ਆਧਾਰ ਤੇ ਸਾਨੂੰ ਇੱਕ ਗਾਂ ਦਿੱਤੀ ਇਹਨਾਂ ਨੇ ਤੇ ਉਹਦੇ ਨਾਲ ਸਾਡਾ ਕੋਈ ਬੜਾ ਸ- ਅਹ ਸੁਹਾਰਵਾ ਹੋਇਆ। ਮਤਲਬ ਦੁੱਧ ਦੱਧ ਵੇਚਿਆ ਕੁਛ ਲਾ ਲਓ, ਕੋਈ ਘਰ ਦਾ ਗੁਜ਼ਾਰਾ ਹੋਇਆ। ਘਰ ਦੀ ਵਰਤੋਂ ਵਿੱਚ ਲਾ ਲਓ ਤੁਸੀਂ ਹਿਸਾਬ ਵੀ ਚਾਰ ਪੰਜ ਲੀਟਰ ਦੁੱਧ ਘਰ ਦੀ ਵਰਤੋਂ ਹੀ ਆਪਣੀ, ਤੇ ਕੋਈ ਪੰਜ ਚਾਰ ਲੀਟਰ ਆਪਾਂ ਵੇਚਦੇ ਵੀ ਰਹੇ ਹਾਂ ਤੇ ਮਤਲਬ ਵੀ ਸੋਹਣਾ ਗੁਜ਼ਾਰਾ ਹੁੰਦਾ ਰਿਹਾ, ਲੂਣ ਤੇਲ ਜਿਹੜਾ ਵੀ ਚੱਲਦਾ ਰਿਹਾ ਸਾਡਾ।
ਪੰਜਾਬ ਦੇ ਅਨੇਕਾਂ ਲੋੜਵੰਦ ਅੱਜ ਵੀ ਇਹੋ ਜਿਹੀ ਮਦਦ ਤੋਂ ਵਾਂਝੇ ਬੈਠੇ ਨੇ। ਇਹ ਸਭ ਸੰਭਵ ਤਾਂ ਹੀ ਹੋ ਸਕੇਗਾ ਜੇਕਰ khalsa aid ਤੱਕ ਤੁਹਾਡਾ ਦਸਵੰਧ ਪਹੁੰਚ ਸਕੇਗਾ। ਸਕਰੀਨ ਉੱਤੇ ਦਿੱਤੇ ਖਾਤੇ ਜਾਂ ਫਿਰ ਕਿਊ ਆਰ ਕੋਡ ਨੂੰ ਸਕੈਨ ਕਰਕੇ khalsa aid ਦੀਆਂ ਇਹਨਾਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ।